ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਨੌਜਵਾਨਾਂ ਦੀ ਇੱਕ ਟਰਾਲੀ ਸਾਨੂੰ ਟੱਕਰੀ ਆ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਉੱਤੇ। ਉਸ ਟਰਾਲੀ ਵਿੱਚ ਇਕੱਲੇ ਨੌਜਵਾਨ ਹੀ ਆ ਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਆ। ਤੇ ਆਜੋ ਵੀਰੇ ਹੁਣਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਹਨੇਰਾ ਆ ਥੋੜਾ, ਬੱਤੀ ਕਿੱਥੋਂ ਜਗਣੀ ਆ? ਇਹ ਇੱਥੋਂ ਜੀ? ਲਓ ਬਈ, ਆ ਵੀਰਾਂ ਨੇ, ਚਲੋ ਸਾਡੇ 100 ਵਿੱਚੋਂ ਦੋ ਭਰਾ ਸੌਖੇ ਵੀ ਹੈਗੇ ਆ, ਜੇ ਸੌਖੇ ਹੈਗੇ ਆ ਤਾਂ ਉਹਨਾਂ ਨੇ ਆ ਪ੍ਰਬੰਧ ਕੋਲੋਂ ਕਰਕੇ ਤਾਂ ਆਹ ਟਰਾਲੀ ਬਣਾਈ ਹੋਈ ਆ। ਬਹੁਤ ਵਧੀਆ ਐਨ ਸ਼ਾਨਦਾਰ ਟਰਾਲੀ। ਇਹ ਮਤਲਬ ਜਿੱਦਾਂ ਵਾਕਿਆ ਹੀ 5 ਸਟਾਰ ਹੋਟਲ ਵਾਲੀ ਜਿਹੜੀ ਮੈਨੂੰ ਫੀਲਿੰਗ ਵਿੱਚ ਪੈਰ ਪਾਉਂਦੇ ਆ ਗਈ ਆ ਇਹਦੇ। ਤੇ ਇਹ ਵੀਰਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਇੱਧਰ ਵੀਰ ਨਾਲ ਗੱਲਬਾਤ ਕਰਦੇ ਆ। ਭਰਾ ਦੇ ਲਾਲ ਝੱਗਾ ਪਾਇਆ, ਮਤਲਬ ਖਤਰੇ ਦਾ ਸਿਗਨਲ ਦੇਣ ਡਿਆ ਭਾ ਨਾ, ਉਹਦੇ ਨਾਲ ਗੱਲਬਾਤ ਕਰਦੇ। ਭਾ, ਕਿਹੜਾ ਏਰੀਆ ਆਪਣਾ?
ਆਪਣਾ ਅੰਮ੍ਰਿਤਸਰ ਜ਼ਿਲ੍ਹਾ, ਅਟਾਰੀ ਵਾਹਗਾ ਬਾਰਡਰ ਤੇ ਪਿੰਡ ਦੌਕੇ, ਬਿਲਕੁਲ ਬਾਰਡਰ ਦੀ ਹੱਦ ਦੇ ਉੱਤੇ ਜਮਾਂ ਪਾਕਿਸਤਾਨ ਦੇ।
ਤੇ ਕਿਹੜੀ ਯੂਨੀਅਨ ਦੇ ਨਾਲ ਆ ਤੁਸੀਂ ਜੁੜੇ?
ਯੂਨੀਅਨ ਸਿੱਧੂਪੁਰ।
ਸਿੱਧੂਪੁਰ। ਤੇ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ ਤੁਹਾਨੂੰ ਟਰਾਲੀ ਲੈ ਕੇ?
ਅਸੀਂ ਵੀਰ ਜੀ ਪਹਿਲਾਂ ਵੀ ਲਾ ਕੇ ਗਏ ਹਾਂ, ਕੋਈ 7-8 ਦਿਨ ਪਹਿਲਾਂ ਲਾ ਕੇ ਗਏ ਹਾਂ। ਹੁਣ ਵੀ ਸਾਨੂੰ 5-7 ਦਿਨ ਹੁਣ ਹੋ ਗਏ ਆ ਤੇ ਚਾਹੇ 14 ਤਰੀਕ ਨੂੰ ਚਾਹੇ 15 ਨੂੰ ਹੁਣ ਜਾਵਾਂਗੇ।
ਭਾਜੀ, ਕੀ ਸੋਚ ਕੇ ਘਰੋਂ ਨਿਕਲੇ ਆ? ਮਤਲਬ ਜਿੱਦਾਂ ਡੱਲੇਵਾਲ ਸਾਹਿਬ ਨੇ ਜਿੱਦਾਂ ਆਪਣੀ ਜਾਨ ਜਿਹੜੀ ਦਾਅ ਤੇ ਲਾਤੀ ਆ, ਮਤਲਬ ਨੌਜਵਾਨਾਂ ਨੂੰ ਜਗਾਉਣ ਲਈ ਕੀ ਸੁਨੇਹਾ ਦੇਣਾ ਚਾਹੁੰਦੇ? ਮਤਲਬ ਤੁਸੀਂ ਕੀ ਸੋਚ ਕੇ ਆਏ ਆ ਤੇ ਜਿਹੜੇ ਨੌਜਵਾਨ ਆਪਾਂ ਨੂੰ ਦੇਖਦੇ ਆ ਵੀ ਉਹ ਕੀ ਸੋਚ ਕੇ ਇੱਥੇ ਆਉਣ?
ਅਸੀਂ ਤੇ ਵੀਰ ਮੈਂ ਜ਼ਿਆਦੀ ਗੱਲ ਨਹੀਂ ਕਰਨੀ, ਦੋਵਾਂ ਗੱਲਾਂ 'ਚ। ਅਸੀਂ ਤੇ ਇਹ ਸੋਚ ਕੇ ਆਏ ਆ ਵੀ ਆਪਣੀ ਪੈਲੀ 'ਚ ਟਿਫਨ ਫੜ ਕੇ ਨਾ ਜਾਣਾ ਪਵੇ। ਹੈਗੀ ਕਿ ਨਹੀਂ ਗੱਲ ਜੀ? ਉਹਨਾਂ ਨੇ ਮਰਨ ਵਰਤਨ ਰੱਖਿਆ ਆ, ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਆ। ਵੱਧ ਤੋਂ ਵੱਧ ਜਿੰਨੇ ਵੀ ਆ ਭੈਣਾਂ, ਮਾਵਾਂ, ਪਿਓ ਆਪਣੇ ਲਾ ਲਓ, ਭਰਾ, ਭੈਣ ਭਰਾ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਕਿਸੇ ਦਾ ਮੰਨ ਲਓ ਜ਼ੋਰ ਚੜ੍ਹਦਾ ਆ, ਸਹਾਇਤਾ ਕਰ ਸਕਦੇ ਉਹਨਾਂ ਦੀ, ਆਪਾਂ ਨੂੰ ਉਸ ਤਰ੍ਹਾਂ ਉਸ ਤਰ੍ਹਾਂ ਹੀ ਕਰਨੀ ਚਾਹੀਦੀ ਹੈ।
ਬਈ ਆ ਵੀਰ ਨੇ ਜਿਹੜੀ ਗੱਲ ਦੱਸੀ ਬਹੁਤ ਵਧੀਆ ਗੱਲ ਆ। ਤੇ ਇੱਕ ਮੈਨੂੰ ਹੋਰ ਇਸ ਟਰਾਲੀ ਵਿੱਚ ਗੱਲ ਦੇਖਣ ਨੂੰ ਮਿਲੀ ਆ ਵੀ ਆਹ ਜਿੰਨੇ ਵੀ ਭਰਾ ਬੈਠੇ ਆ, ਇਹਨਾਂ ਸਾਰਿਆਂ ਨਾਲੋਂ ਉਮਰ ਦਾ ਛੋਟਾ ਵੀਰ ਆ, ਇਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਬੱਲੇ, ਉਹ ਭਰਾ, ਉਹ ਭਰਾ ਉਹਨੂੰ ਮਾੜਾ ਸੌਰੀ, ਇੰਟਰਵਿਊ ਵਾਲਿਓ ਗੁੱਸਾ ਨਾ ਕਰਿਓ। ਇਹ ਪਤਾ ਕਿ ਦੇਸੀ ਬੰਦੇ ਆ ਤੇ ਦੇਸੀ ਜਿਹਾ ਪੇਜ ਆ ਸਾਡੇ, ਮਾੜੇ ਮੋਟੀਆਂ ਮਤਲਬ ਜਿੱਦਾਂ ਕਦੇ ਡਿੱਗ ਪਏ, ਕਦੇ ਉੱਠ ਗਏ, ਕਦੇ ਡਿੱਗ ਪਏ, ਕਦੇ ਉੱਠ ਗਏ, ਚੱਲਦਾ ਹੀ ਰਹਿੰਦਾ ਕੰਮ। ਭਾਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 18 ਸਾਲ।
18 ਸਾਲ ਆ ਵੀ ਮੁੰਡਾ ਅਗਲੀ ਵਾਰ ਨੂੰ ਲੱਗਦਾ ਵੋਟ ਪਾਊਗਾ। ਤੇ ਇਹ ਭਾਜੀ, ਕੀ ਸੋਚ ਕੇ ਆਏ ਆ ਤੁਸੀਂ? ਘਰ ਦੇ ਨੇ ਕੀ ਸੋਚ ਕੇ ਭੇਜਿਆ ਤੁਹਾਨੂੰ?
ਆਪਣਾ ਦੂਜਾ ਮਾਰਾ, ਇਹ ਵੀਰ ਆਪਣਾ ਮਹਿਰਾ ਸਿੰਘਾਂ ਦੇ ਪਰਿਵਾਰ ਤੋਂ ਆ।
ਹਾਂਜੀ।
ਇਹ ਵੀਰ ਮਹਿਰਾ ਸਿੰਘਾਂ ਦੇ ਪਰਿਵਾਰ ਤੋਂ ਆ। ਇਹਨਾਂ ਦੀ ਜ਼ਮੀਨ ਨਹੀਂ ਹੈਗੀ, ਜ਼ਮੀਰ ਹੈਗੀ ਆ। ਮੰਨ ਲਓ ਸਾਡਾ ਭਰਾ ਛੋਟਾ ਤੇ ਸਾਡੇ ਕਹਿਣ ਤੇ ਆਇਆ ਆ, ਠੀਕ ਹੈ ਜੀ। ਇਹਦਾ ਕੋਈ ਵਾਸਤਾ ਨਹੀਂ ਹੈਗਾ, ਮਤਲਬ ਜ਼ਮੀਨ ਨਹੀਂ ਇਹਦਾ ਕੋਈ, ਕੁਝ ਵੀ ਨਹੀਂ ਹੈਗਾ। ਬਾਪੂ ਇਹਦਾ ਦਿਹਾੜੀ ਕਰਦਾ, ਰਾਜਗੀਰੀ ਦਾ ਕੰਮ ਕਰਦਾ। ਬਸ ਆਪਣਾ ਭਰਾ ਕਰਕੇ ਇੱਕ ਇਹਦਾ ਜ਼ਮੀਰ ਜਗਦਾ, ਜ਼ਮੀਰ ਕਰਕੇ ਆਇਆ ਵੀ ਜ਼ਮੀਨਾਂ ਵਾਲੇ ਘੱਟ ਆਉਂਦੇ, ਜ਼ਮੀਰਾਂ ਵਾਲੇ ਜ਼ਿਆਦੇ ਆਉਂਦਾ ਆ। ਹਾਂਜੀ। ਠੀਕ ਹੈ, ਜਿਨ੍ਹਾਂ ਦੀ ਜ਼ਮੀਰਾਂ ਜਗਦੀਆਂ ਆ। ਹੁਣ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਠੀਕ ਆ, ਉਹਨਾਂ ਦਾ ਵਧੀਆ ਘਰੋਂ ਸਰਨ ਡਿਆ ਸੀ, ਉਹਨਾਂ ਨੂੰ ਕੀ ਲੋੜ ਸੀ ਬਹਿਣ ਦੀ, ਸਾਡੇ ਕਰਕੇ ਬੈਠੇ ਨੇ। ਜਿਹੜੀ ਜਥੇਬੰਦੀ ਨਾਲ ਅਸੀਂ ਤੁਰੇ ਆ, ਉਹ ਜਥੇਬੰਦੀ ਨਹੀਂ ਆਈ। ਅਸੀਂ ਆਪਣੇ ਪਿੰਡ ਦੀ ਜਥੇਬੰਦੀ ਛੱਡ ਕੇ ਸਿੱਧੇ ਮੁੰਡੇ ਤੁਰੇ ਆ
ਤੁਸੀਂ। ਕਿਹੜੀ ਜਥੇਬੰਦੀ ਨਾਲ ਸੀ ਪਹਿਲਾਂ?
ਅਸੀਂ ਜਮਹੂਰੀ ਕਿਸਾਨ ਯੂਨੀਅਨ ਨਾਲ ਹਾਂ, ਕਾਮਰੇਡਾਂ ਨਾਲ, ਠੀਕ ਆ ਜੀ, ਦਿੱਲੀ ਉਹਨਾਂ ਨਾਲ ਜਾਂਦੇ ਰਹੇ ਆ। ਤੇ ਹਾਲਾਂਕਿ ਹੁਣ ਉਹਨਾਂ ਇੱਥੇ ਕੋਈ ਵੀ ਆਪਣਾ ਨਹੀਂ, ਆਪਣਾ ਲੈ ਪਿੰਡੋਂ ਉਹਨਾਂ ਕੋਈ ਕਾਲ ਦਿੱਤੀ ਵੀ ਆਓ ਜਾਂ ਕਿੱਦਾਂ, ਹੋਣਾ ਪਿੰਡੋਂ ਉਗਰਾਹੀ ਕਰਕੇ ਲੈ ਗਏ ਉਦਣ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਸਿੱਧਾ ਇੱਥੇ ਆਏ ਹਾਂ ਪਹਿਲੇ ਦਿਨ ਤੇ ਇੱਥੇ ਆਣ ਕੇ ਇਹਨਾਂ ਨਾਲ ਰਹੇ। ਇਹ ਆਪਣੇ ਹੈਗਾ ਸਰਦਾਰ ਰਘਬੀਰ ਸਿੰਘ ਜੀ ਭੰਗਾਲੇ ਤੋਂ, ਪੰਜਾਬ ਪ੍ਰੈਜ਼ੀਡੈਂਟ ਨੇ ਆਪਣੇ। ਹੁਣ ਅਸੀਂ ਉਹਨਾਂ ਦੇ ਅੰਡਰ 'ਚ ਰਹਿੰਦੇ ਆ। ਇਹ ਮੰਨ ਲਓ ਰਿਹਾਇਸ਼ ਵੀ ਉਹਨਾਂ ਸਾਨੂੰ ਦਿੱਤੀ, ਸਾਰਾ ਕੁਝ ਦਿੱਤਾ ਆ ਤੇ ਮੰਨ ਲਓ ਬੜਾ ਵਧੀਆ ਸਾਡੇ ਨਾਲ, ਬਹੁਤ ਉਹਨਾਂ ਨਾਲ ਸਾਡਾ ਦਿਲ ਮਿਲਿਆ ਬੰਦਿਆਂ ਨਾਲ ਤੇ ਆਪਣੀ ਪੂਰੀ ਇੱਜ਼ਤ ਕਰਦੇ ਆ, ਆਪਾਂ ਉਹਨਾਂ ਦੀ ਇੱਜ਼ਤ ਕਰਦੇ ਆ। ਸੁੱਖ ਇੰਨਾ ਸਮਾਨ ਆ, ਤੁਹਾਨੂੰ ਪਤਾ ਕੌਣ ਛੱਡ ਕੇ ਜਾਂਦਾ? ਹੁਣ ਇੰਨੇ ਪੈਸੇ ਲੱਗੇ ਟਰਾਲੀ ਤੇ। ਬਸ ਅਸੀਂ ਇੱਕੋ ਦਿਨ ਮਿਲੇ ਉਹਨਾਂ ਨੂੰ ਤੇ ਸਾਡੇ ਹਵਾਲੇ ਸਾਰਾ ਕੁਝ ਕਰਕੇ ਪਿੰਡ ਗਏ ਉਹ। ਉਹਨਾਂ ਦਾ ਇੱਕ ਕੋਈ ਜ਼ਮੀਨ ਦਾ ਕੇਸ ਚੱਲਦਾ ਆ, ਉਹਦੇ ਕਰਕੇ ਪਿੰਡ ਜਾਂਦੇ ਰਹਿੰਦੇ, ਧਾਰਮਿਕ ਜ਼ਮੀਨ ਦਾ ਕੇਸ ਆ, ਉਹਦੇ ਕਰਕੇ ਉਹਨਾਂ ਨੂੰ ਜਾਣਾ ਪੈਂਦਾ ਤੇ ਫਿਰ ਉਹਨਾਂ ਫੇਰ ਇੱਥੇ ਵਾਪਸ ਆ ਰਹੇ ਨੇ। ਬਸ ਆਹ ਹਾਂਜੀ ਆ।
ਦੋਸਤੋ ਦੇਖ ਲਓ ਵੀ ਜਿੱਦਾਂ ਬੰਦੇ ਕਈ ਕਹਿ ਦਿੰਦੇ ਆ ਨਾ ਵੀ ਇਹ ਤਾਂ ਵਿਹਲੜ ਆ, ਇਹ ਤਾਂ ਖਾਣ ਪੀਣ ਜਾਂਦੇ ਆ। ਭਾਈ ਆ ਦੇਖ ਲਓ, ਉਹਨਾਂ ਨੇ ਟਰਾਲੀ ਤੇ ਕਿੰਨੇ ਪੈਸੇ ਲੱਗੇ ਹੋਊਗੇ ਤੇ ਆਹ ਦੇਖ ਲਓ ਵੀ ਇਹਨਾਂ ਵੀਰਾਂ ਦੇ ਹਵਾਲੇ ਕਰਕੇ ਟਰਾਲੀ ਤੇ ਉਹ ਚਲੇ ਗਏ ਆ ਹਨਾ। ਤੇ ਮੈਂ ਵੀਰ ਨੂੰ ਵੀ ਜਿੱਦਾਂ ਸ਼ਾਬਾਸ਼ ਦਿੰਦਾ ਆ ਵੀ ਭਰਾ ਨੇ ਸੱਚ ਬੋਲਿਆ, ਨਹੀਂ ਤੇ ਕਹਿਣ ਨੂੰ ਤੇ ਕਹਿ ਦਿੰਦੇ ਭਾਈ ਸਾਡੀ ਆ ਹਨਾ।
ਨਹੀਂ, ਨਹੀਂ, ਨਹੀਂ।
ਮਤਲਬ ਇੱਥੇ ਆਣ ਕੇ ਕੋਈ ਵੀ ਬੰਦਾ ਤੁਹਾਨੂੰ ਇਦਾਂ ਦਾ ਨਹੀਂ ਮਿਲੂਗਾ ਜਿਹਦਾ ਜ਼ਮੀਰ ਨਹੀਂ ਹੋਊਗਾ। ਇੱਥੇ ਜ਼ਮੀਰਾਂ ਵਾਲੇ ਲੋਕ ਆਉਂਦੇ ਆ ਤੇ ਜਿਨ੍ਹਾਂ ਦਾ ਜ਼ਮੀਰ ਹੁੰਦਾ ਉਹ ਕਦੇ ਝੂਠ ਨਹੀਂ ਬੋਲਦੇ, ਮੈਨੂੰ ਇਹ ਗੱਲ ਲੱਗਦੀ ਹੈ। ਭਾਈ ਤੁਹਾਡਾ ਕੀ ਨਾਮ ਹੈ?
ਬਾਈ ਆਕਾਸ਼ਦੀਪ ਸਿੰਘ। ਸਭ ਤੋਂ ਪਹਿਲਾਂ ਬਾਈ ਜੀ ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਦੇਖੋ, ਇਹ ਜਿਹੜਾ ਅੰਦੋਲਨ ਆ, ਇਹ ਸਾਡੇ ਕਰਕੇ ਲੱਗਾ, ਗਾਂਹ ਸਾਡੀਆਂ ਹੀ ਨਸਲਾਂ ਬਚਾਉਣ ਲਈ ਲੱਗਾ। ਤੇ ਜੇਕਰ ਅਸੀਂ ਜਵਾਨ ਪੀੜ੍ਹੀ ਇਹ ਅੰਦੋਲਨ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਉਹਦੇ ਨਾਲ ਘਾਟਾ ਬਜ਼ੁਰਗਾਂ ਦਾ ਨਹੀਂ ਆ, ਉਹ ਆਪਣੀ ਉਮਰ ਹੰਢਾ ਚੁੱਕੇ ਨੇ, ਠੀਕ ਆ। ਇਹ ਨੌਜਵਾਨ ਲੋਕਾਂ ਨੂੰ ਅਗਾੜੀ ਆਉਣਾ ਪਵੇਗਾ। ਜੇ ਉਹ ਆਉਣਗੇ ਤੇ ਫੇਰ ਹੀ ਇਹ ਧਰਨਾ ਜਿਹੜਾ ਆ ਸਰਕਾਰਾਂ ਦੇ ਕੰਨਾਂ ਤੱਕ ਜਾਏਗਾ ਤੇ ਉਹ ਸਾਡੇ ਹੱਕ ਦੇਣਗੇ ਸਾਨੂੰ।
ਮਤਲਬ ਜੇ ਅਸੀਂ ਨਹੀਂ ਜਾਗਦੇ ਤਾਂ ਅਗਲੀ ਪੀੜ੍ਹੀ ਕਿੱਦਾਂ ਉੱਠੂਗੀ ਨਾ, ਜੇ ਬਜ਼ੁਰਗਾਂ ਤੋਂ ਕੁਝ ਸਿੱਖੂਗੀ ਨਹੀਂ। ਇੱਥੇ ਆਪਾਂ ਆਏ ਕੋਈ ਨਾ ਕੋਈ ਸਿੱਖਦੇ ਆਂ।
ਘਰ ਬੈਠੇ ਰੋਟੀ ਨਹੀਂ ਮਿਲਦੀ, ਹੱਕ ਕਿੱਥੋਂ ਮਿਲਣੇ ਆ? ਉਹ ਤੇ ਘਰੋਂ ਬਾਹਰ ਨਿਕਲਣਾ ਪੈਣਾ। ਹਾਂਜੀ।
ਹੁਣ ਨਾ ਬਾਈ ਜੀ, ਤੁਸੀਂ ਇਹ ਗੱਲ ਬਹੁਤ ਵੱਡੀ ਕੀਤੀ ਕਿ ਜੇ ਅਸੀਂ ਸਿੱਖਦੇ ਨਹੀਂ ਆ। ਹੁਣ ਦੇਖੋ ਕਿ 40 ਸਾਲ ਦਾ ਤਜਰਬਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਕਿਸਾਨ ਯੂਨੀਅਨ ਦੇ ਵਿੱਚ। ਉਹਨਾਂ ਦੇ ਤਜਰਬਾ ਸੀ ਤੇ ਉਹਨਾਂ ਨੇ ਇਕੱਠ ਨੂੰ ਦੋਹਰੇ ਬੰਨ੍ਹ ਕੇ ਲਿਆਂਦਾ, ਖਨੌਰੀ ਬਾਰਡਰ ਤੇ ਬੈਠੇ ਤੇ ਉਹਨਾਂ ਨੇ ਕੋਈ ਸੋਚ ਕੇ ਫੈਸਲਾ ਲਿਆ ਮਰਨ ਵਰਤ ਦਾ। ਉਹ ਫੈਸਲੇ ਉਹਨਾਂ ਨੇ ਕੋਈ ਨਿੱਕੀ ਜਿਹੀ ਗੱਲ ਤੋਂ ਨਹੀਂ ਲਏ, ਉਹਨਾਂ ਦੀ ਬੜੀ ਲੰਮੀ ਸੋਚ ਨੇ ਇਹ ਫੈਸਲਾ ਦਵਾਇਆ ਉਹਨਾਂ ਨੂੰ। ਉਦਾਂ ਵੀ ਕਈ ਯੂਨੀਅਨ ਨੇ, ਸੰਯੁਕਤ ਕਿਸਾਨ ਮੋਰਚਾ ਜਿੱਦਾਂ ਪਿਛਲੇ ਦਿਨ ਇੱਥੇ ਮੀਟਿੰਗ ਕਰਕੇ ਗਿਆ, ਪਹਿਲਾਂ ਇਹਨਾਂ ਦੀ ਕੋਈ ਸਪੋਰਟ ਨਹੀਂ ਸੀ। ਇਹਨਾਂ ਦੇ ਇੱਥੇ ਬੈਠਣ ਨਾਲ ਫੇਰ ਕਿਸਾਨ ਇੱਕ ਝੰਡੇ ਥੱਲੇ ਆਉਣ ਦੀ ਤਿਆਰੀ 'ਚ ਨੇ। ਇਹ ਹੁੰਦਾ ਹੈ ਤਜਰਬਾ, ਜਿਹੜਾ ਯੂਨੀਅਨ ਦੇ ਵਿੱਚ ਮੇਨ ਲੀਡਰ ਦਾ ਤਜਰਬਾ ਬੋਲਦਾ ਹੈ ਨਾ, ਉਹਦਾ ਸਭ ਤੋਂ ਵੱਡੀ ਇਹ ਐਗਜ਼ਾਮਪਲ ਆ ਕਿ ਅੱਜ ਫੇਰ ਆਪਣਾ ਸੰਯੁਕਤ ਕਿਸਾਨ ਮੋਰਚਾ ਇੱਕ ਝੰਡੇ ਥੱਲੇ ਆਉਣ ਦੀ ਤਿਆਰੀ ਦੇ ਵਿੱਚ ਆ। ਨਹੀਂ ਤਾਂ ਪਹਿਲਾਂ ਇਹ ਖੇਰੂ ਖੇਰੂ ਹੋਏ ਸੀ, ਬਿਆਨ ਵੱਖੋ ਵੱਖ ਦਿੰਦੇ ਸੀ, ਪਰ ਇਹ ਮੁੜ ਤੋਂ ਫੇਰ ਇੱਕ ਲੀਹ ਤੇ ਆ ਗਏ ਨੇ।
ਜਿੱਦਾਂ ਬਾਕੀ ਸਾਰੇ ਆਗੂ ਤਾਂ ਆ ਗਏ, ਪਰ ਰੁਲਦੂ ਸਿੰਘ ਮਾਨਸਾ ਜੀ ਨਹੀਂ ਪਹੁੰਚੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਉਹਨਾਂ ਨੂੰ ਆਉਣਾ ਚਾਹੀਦਾ?
ਸਰ, ਉਹਨਾਂ ਬਾਰੇ ਸਾਨੂੰ ਨੌਲੇਜ ਨਹੀਂ। ਸਾਡੀ ਬਾਰਡਰ ਬੈਲਟ 'ਚ ਉਗਰਾਹਾਂ ਜਥੇਬੰਦੀ ਦਾ ਥੋੜ੍ਹਾ ਜ਼ੋਰ ਸੀ, ਠੀਕ ਆ। ਉਹਨਾਂ ਨੇ ਇੱਧਰਲੇ ਧਰਨੇ ਦੀ ਕਾਲ ਨਹੀਂ ਕੀਤੀ। ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸ ਸਕਦੇ ਹਾਂ ਵੀ ਉਹਨਾਂ ਨੇ ਕਾਲ ਨਹੀਂ ਕੀਤੀ, ਪਰ ਅਸੀਂ ਤਾਂ ਵੀ, ਸਾਡੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਨਹੀਂ ਹੈਗੀ, ਪੰਧੇਰ ਸਾਹਿਬ ਦੀ ਜਥੇਬੰਦੀ ਹੈ ਮਾਝੇ 'ਚ ਉੱਧਰ।
ਬਹੁਤ ਸਟਰੋਂਗ ਹੈ ਉੱਥੇ।
ਬਹੁਤ ਸਟਰੋਂਗ ਹੈ, ਪਰ ਡੱਲੇਵਾਲ ਸਾਹਿਬ ਦੀ ਨਹੀਂ ਹੈਗੀ ਸੀ। ਇਹਨਾਂ ਦੇ ਮਰਨ ਵਰਤ ਕਰਕੇ ਅਸੀਂ ਇੱਥੇ ਆਏ ਹਾਂ। ਸਾਡੇ ਕੋਲ ਇੱਥੇ ਟਰਾਲੀ ਕੋਈ ਨਹੀਂ, ਕੁਝ ਨਹੀਂ ਸੀ। ਇੱਥੇ ਆ ਕੇ ਸਾਨੂੰ ਇਹ ਰਿਹਾਇਸ਼ ਮਿਲੀ ਹੈ, ਤੁਹਾਨੂੰ ਜਿੱਦਾਂ ਮੇਰੇ ਵੱਡੇ ਬਾਈ ਪਹਿਲਾਂ ਦੱਸ ਚੁੱਕੇ ਨੇ। ਇਸ ਕਰਕੇ ਕਿਉਂਕਿ ਇਹਨਾਂ ਨੇ ਸਾਡੇ ਕਰਕੇ ਮਰਨ ਵਰਤ ਰੱਖਿਆ। ਵੇਖੋ ਬਾਈ ਜੀ, ਤੁਸੀਂ ਆ, ਤੁਹਾਡੇ ਸਾਹਮਣੇ ਜਲੇਬੀਆਂ ਦਾ ਲੰਗਰ ਚੱਲੇ, ਪਕੌੜਿਆਂ ਦਾ ਲੰਗਰ ਚੱਲੇ, ਤੁਸੀਂ ਇੱਕ ਦਿਨ ਵੱਧ ਤੋਂ ਵੱਧ ਭੁੱਖੇ ਰਹਿ ਸਕਦੇ, 2 ਦਿਨ ਰਹਿ ਸਕਦੇ। ਅੱਜ ਉਹਨਾਂ ਨੂੰ 46 ਦਿਨ ਹੋ ਗਏ ਨੇ। ਉਹਨਾਂ ਦੇ ਸਟੇਜ ਤੇ ਜਿੱਥੇ ਉਹਨਾਂ ਦੀ ਬੈੱਡ ਲੱਗਾ ਹੋਇਆ, ਉਹਦੇ ਬਿਲਕੁਲ ਸਾਹਮਣੇ ਕਿੰਨੇ ਤਰ੍ਹਾਂ ਦਾ ਲੰਗਰ ਚੱਲ ਰਿਹਾ, ਡੇਲੀ ਉੱਥੇ ਫਰੂਟ ਵਰਤਾਇਆ ਜਾਂਦਾ। ਪਰ ਫਿਰ ਵੀ ਵੇਖੋ, ਹੌਸਲਾ ਵੇਖੋ, ਅੱਜ ਤੱਕ ਉਹ ਬੈਠੇ ਹੋਏ ਨੇ ਤੇ ਮੈਡੀਕਲ ਸਹੂਲਤ ਵੀ ਨਹੀਂ ਲੈ ਰਹੇ। ਇੰਨੀ ਦੂਰ ਇੱਕ ਪੀੜਤ ਜਿਹੜਾ ਰੋਗੀ ਹੈਗਾ ਇਨਸਾਨ ਹੈ, ਉਹਦੇ ਲਈ ਬੈਠਣਾ ਬਹੁਤ ਮੁਸ਼ਕਲ ਦੀ ਗੱਲ ਹੁੰਦੀ ਏ। ਪਰ ਕੀ ਕਹਿੰਦੇ ਨਾ ਕਿ ਜਦੋਂ ਜ਼ਮੀਰ ਹੋਵੇ, ਸਭ ਕੁਝ ਹੋ ਜਾਂਦਾ।
ਹਾਂਜੀ ਦੋਸਤੋ, ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਆਪ ਭਾਵੇਂ ਲੰਮੇ ਪੈ ਗਏ ਆ ਮੰਜੇ ਤੇ, ਪਰ ਉਹਨਾਂ ਨੇ ਨੌਜਵਾਨ ਖੜ੍ਹੇ ਕਰ ਦਿੱਤੇ ਆ। ਆਹ ਜਿਹੜੇ ਨੌਜਵਾਨਾਂ ਦੇ ਵਿੱਚ ਆਹ ਗੱਲਾਂ ਤੋਂ ਬਾਤਾਂ ਤੁਸੀਂ ਸੁਣੀਆਂ ਨਾ, ਜਿਹੜੇ ਜਜ਼ਬੇ ਸੁਣੇ ਆ, ਇਹ ਤਾਂ ਹੀ ਹੋ ਸਕਿਆ ਆ ਕਿਉਂਕਿ ਬਾਪੂ ਨੂੰ ਪਤਾ ਸੀ ਬਈ ਪਿਛਲੇ ਅੰਦੋਲਨ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ ਸੀ, ਉਹਨਾਂ ਕਰਕੇ ਲੋਕਾਂ ਦੇ ਮਨ ਖੱਟੇ ਹੋ ਗਏ ਆ।
ਹਾਂਜੀ, ਹਾਂਜੀ।
ਤੇ ਲੋਕਾਂ ਨੂੰ ਦੁਬਾਰਾ ਕਿੱਦਾਂ ਸੰਘਰਸ਼ਾਂ ਦੀ ਲੀਹ ਦੇ ਉੱਤੇ ਤੋਰਿਆ ਜਾਵੇ, ਰਾਹ ਤੇ ਤੋਰਿਆ ਜਾਵੇ, ਕਿਉਂਕਿ ਜੇ ਪੰਜਾਬੀ ਸੰਘਰਸ਼ ਕਰਨੋਂ ਹੀ ਹਟ ਗਏ ਤੇ ਫਿਰ ਮੈਨੂੰ ਲੱਗਦਾ ਵੀ ਪੰਜਾਬ ਦੀ ਹੋਂਦ, ਪੰਜਾਬ ਦਾ ਸਾਰਾ ਕੁਝ ਖਤਮ ਹੋ ਜਾਣਾ, ਖਤਮ ਹੋਣ ਦੇ ਕਿਨਾਰੇ ਹੋ ਜਾਣਾ। ਹੋਰ ਵੀ ਬਹੁਤ ਚੱਲ ਰਹੇ ਆ, ਅੰਦੋਲਨ ਚੱਲ ਰਹੇ ਆ, ਧਰਨੇ ਲੱਗੇ ਆ ਉੱਥੇ ਆਪਣੇ, ਬੰਦੀ ਸਿੰਘਾਂ ਦਾ ਚੱਲ ਰਿਹਾ, ਮੋਰਚਾ ਚੱਲ ਰਿਹਾ ਨਾ, ਮਤਲਬ ਬਹੁਤ ਜਗ੍ਹਾ ਚੱਲ ਰਿਹਾ। ਮਤਲਬ ਪੰਜਾਬੀਆਂ ਦੀ ਜਿਹੜੀ ਪਛਾਣ ਆ ਉਹ ਇਹਨਾਂ ਸੰਘਰਸ਼ਾਂ ਕਰਕੇ ਆ, ਜੂਝਦੀਆਂ ਜ਼ਮੀਰਾਂ ਕਰਕੇ ਆ। ਹਾਂਜੀ ਭਾਜੀ।
ਬਾਈ ਜੀ, ਮੈਂ ਚਾਹੁੰਦਾ ਜਿੱਦਾਂ ਬੰਦੀ ਸਿੰਘਾਂ ਦਾ ਧਰਨਾ ਚੱਲ ਰਿਹਾ ਏ, ਘੱਟੋ ਘੱਟ ਹਰ ਨੌਜਵਾਨ ਨੂੰ ਇੱਕ ਵਾਰੀ ਉੱਥੇ ਪਹੁੰਚਣਾ ਚਾਹੀਦਾ, ਹਰ ਇੱਕ ਅੰਦੋਲਨ ਤੇ ਪਹੁੰਚਣਾ ਚਾਹੀਦਾ। ਵੇਖੋ, ਜੇ ਆਪਾਂ ਨੂੰ ਪੋਜ਼ਿਟਿਵ ਨਹੀਂ ਤੇ ਕੁਝ ਨੈਗੇਟਿਵ ਤਾਂ ਸਿੱਖਣ ਨੂੰ ਮਿਲੇਗਾ ਵੀ ਇੱਥੇ ਕੀ ਧਰਨੇ ਤੇ ਨੈਗੇਟਿਵ ਹੈ, ਕੀ ਪੋਜ਼ਿਟਿਵ ਆ, ਫੇਰ ਹੀ ਬੰਦਾ ਕਿਸੇ ਨਾਲ ਬਹਿਸ ਕਰ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਅੰਦੋਲਨ ਦੀ, ਕਈ ਕਹਿ ਦਿੰਦੇ ਨੇ ਪੰਜਾਬ ਦਾ ਅੰਦੋਲਨ ਏ। ਇਹ ਪੰਜਾਬ ਦਾ ਅੰਦੋਲਨ ਨਹੀਂ ਏ। ਪੰਜਾਬ ਦੀਆਂ ਦੋ ਫਸਲਾਂ ਮੁੱਖ ਹੁੰਦੀਆਂ ਨੇ, ਝੋਨਾ ਤੇ ਕਣਕ। ਇਹਨਾਂ ਦੇ MSP already ਹੈਗੀ ਏ, ਠੀਕ ਏ। ਕਮਾਦ ਆ, ਉਹਦਾ ਵੀ ਰੇਟ ਇੱਕ ਤੈਅ ਹੁੰਦਾ ਏ। ਜਿਹੜੇ ਹੁਣ ਮਹਾਰਾਸ਼ਟਰ ਦੇ ਵਿੱਚ ਛੋਲਿਆਂ ਦੀ ਫਸਲ, ਸੋਇਆਬੀਨ ਬੀਜੀ ਜਾਂਦੀ ਏ, ਮੂੰਗਫਲੀ, ਰਾਜਮਾ, ਇਹ ਸਾਰੀਆਂ ਫਸਲਾਂ ਉਧਰ ਦੀ ਫਸਲ ਏ।
ਮੂੰਗਫਲੀ, ਰਾਜਸਥਾਨ ਚ ਹੈ ਨਾ, ਲਾ ਲਓ।
ਉਹਨਾਂ ਨੂੰ MSP ਨਹੀਂ ਹੈਗੀ। ਕਦੀ ਉਹ ਮੰਨ ਲਓ ਛੋਲਿਆਂ ਦੀ ਦਾਲ ਦਾ ਹੀ ਰੇਟ ਸੀ, ਮੈਂ ਪਿਛਲੇ ਦਿਨੀਂ ਹਜ਼ੂਰ ਸਾਹਿਬ ਗਿਆ ਸੀ, ਉੱਥੇ ਸੁਣਿਆ ਸੀ, ਅੱਜ ਤੋਂ 1 ਸਾਲ ਪਹਿਲਾਂ ਉਹ 100 ਰੁਪਏ ਕਿਲੋ ਗਏ, ਐਤਕੀ ਉਹ 50 ਰੁਪਏ ਗਏ। ਇਹ ਕੁਝ ਇਹਨਾਂ ਦੇ ਵਿੱਚ ਫਰਕ ਆ, ਤਾਂ ਹੀ ਆ ਕਿਸਾਨ ਆਪਣੇ ਪੰਜਾਬ ਦੇ ਕਿੱਦਾਂ ਖੇਤੀ ਨੂੰ ਬਦਲਣ, ਕਿਉਂਕਿ ਸਾਨੂੰ ਉਹ ਰੇਟ ਨਹੀਂ ਮਿਲਦਾ। ਦੂਜੇ ਨੰਬਰ ਤੇ ਸਾਡੇ ਮੰਡੀਆਂ ਹੀ ਨਹੀਂ ਹੈਗੀਆਂ, ਤੇ ਉੱਤੋਂ ਸਾਨੂੰ ਕਹਿੰਦੇ ਆ ਕਿ ਤੁਸੀਂ ਝੋਨਾ ਨਾ ਬੀਜੋ, ਪਰਾਲੀ ਨਾ ਸਾੜੋ, ਪਾਣੀ ਖਤਮ ਹੁੰਦਾ ਏ। ਪਾਣੀ ਤਾਂ ਤਾਂ ਹੀ ਬਚੂਗਾ ਨਾ ਜੇ ਆਪਾਂ ਨਵੀਂ ਮੰਡੀ ਲਿਆਵਾਂਗੇ, ਨਵੀਆਂ ਫਸਲਾਂ ਸਾਡੀਆਂ ਮੰਡੀ 'ਚ ਵਿਕਣਗੀਆਂ, ਤੇ ਫੇਰ ਹੀ ਆਪਾਂ ਪਾਣੀ ਨੂੰ ਸਾਂਭਾਂਗੇ, ਫੇਰ ਹੀ ਕੋਈ ਬਦਲੀ ਕਰਾਂਗੇ ਫਸਲਾਂ 'ਚ। ਇਹ ਬਹੁਤ ਕਮੀ ਹੈ।
ਦੋਸਤੋ, ਨਾਲੇ ਨਾ ਕਈ ਵੇਲੇ ਕਹਿ ਦਿੰਦੇ ਆ ਵੀ ਇਹ ਧਰਨਿਆਂ ਵਿੱਚ ਤਾਂ ਇਕੱਲੇ ਪੰਜਾਬ ਦੇ ਕਿਸਾਨ ਹੀ ਬੈਠੇ ਆ, ਕੀ ਗੱਲ, ਮੁਸੀਬਤ ਇਕੱਲੀ ਪੰਜਾਬ ਦੇ ਕਿਸਾਨਾਂ ਨੂੰ ਆ, ਇਹ ਤਾਂ ਵਿਹਲੜ ਆ, ਬਹੁਤ ਗੱਲਾਂ ਕਰਦੇ ਆ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਵੀ ਪੰਜਾਬ ਦੇ ਕਿਸਾਨ ਤਾਂ ਪਹਿਲਾਂ ਉੱਠ ਖੜ੍ਹਦੇ ਕਿਉਂਕਿ ਇਹ ਥੋੜ੍ਹੇ ਪੈਰੀਂ ਆ। ਬਾਕੀ ਸਟੇਟਾਂ ਵਿੱਚ ਜਿਹੜੇ ਕਿਸਾਨ ਆ, ਉਹਨਾਂ ਦੇ ਜਿਹੜੇ ਹਾਲਾਤ ਆ ਬਦ ਤੋਂ ਬੱਤਰ ਆ। ਤਾਂ ਕਰਕੇ ਹੁਣ ਜਿਹੜੇ ਬੰਦੇ ਨੂੰ ਢਿੱਡ ਭਰਨ ਦੇ ਆਪਣੇ ਲਾਲੇ ਪੈ ਰਹਿਣ, ਆਪਣੇ ਪਰਿਵਾਰ ਨੂੰ ਪਾਲਣ ਦੇ ਜਿਹਨੂੰ ਲਾਲੇ ਪੈ ਰਹਿਣ, ਉਹ ਬੰਦੇ ਨੂੰ ਜਾਗਣ ਨੂੰ ਟਾਈਮ ਲੱਗਦਾ। ਉਹਨੇ ਉਦੋਂ ਹੀ ਜਾਗਣਾ ਜਦੋਂ ਉਹਦੀ ਇਹਦੇ ਸੰਘੀ ਦੇ ਉੱਤੇ ਅੰਗੂਠਾ ਰੱਖ ਹੋ ਗਿਆ। ਸੋ ਇਹ ਗੱਲਾਂ ਬਾਤਾਂ ਜਿਹੜੀਆਂ, ਉਹਨਾਂ ਲੋਕਾਂ ਨੂੰ ਜਵਾਬ ਆ ਸਾਡਾ। ਸੋ ਆਹ ਨੌਜਵਾਨ, ਅੱਜ ਮੈਨੂੰ ਬੜੀ ਖੁਸ਼ੀ ਹੋਈ ਵੀ ਇੱਕ ਟਰਾਲੀ ਵਿੱਚ, ਨਹੀਂ ਤਾਂ ਅੱਗੇ ਮੈਂ ਟਰਾਲੀਆਂ ਵਿੱਚ ਦੇਖਦਾ ਹੁੰਦਾ ਕਿਤੇ ਦੋ ਚਾਰ ਬਜ਼ੁਰਗ ਆ, ਦੋ ਚਾਰ ਨੌਜਵਾਨ ਆ, ਦੋ ਚਾਰ ਗਬਲੇ ਕਮੇਲ ਦੇ ਵੀਰ ਆ ਨਾ। ਇੱਥੇ ਸਾਰੀ ਨੌਜਵਾਨੀ। ਭਾਜੀ, ਤੁਹਾਡੇ ਚੋਂ ਵਿਆਹਿਆ ਵੀ ਆ ਕੋਈ?
ਹਾਂਜੀ, ਮੈਂ ਵਿਆਹਿਆ ਹੋਇਆ ਬਈ।
ਤੇ ਦੋ ਵਿਆਹੇ ਹੋਏ ਆ? ਹਾਂਜੀ, ਹਾਂਜੀ। ਆ ਬਈ ਦੇਖ ਲਓ, ਆਹ ਦੋ ਵਿਆਹੇ ਹੋਏ ਆ ਤੇ ਆਹ ਚਾਰ ਵੀਰ ਕੁਆਰੇ ਆ। ਇਹ ਚਾਰੇ ਕੁਆਰੇ ਆ।
ਹਾਂਜੀ ਭਾਈ।
ਚਲੋ, ਅੰਦੋਲਨ ਆਪਾਂ ਜਿੱਤ ਜਾਈਏ, ਫੇਰ ਆਹ ਵੀਰ ਦਾ ਵੀ ਨੰਬਰ ਲੱਗ ਜਾਣਾ ਮੈਨੂੰ ਲੱਗਦਾ, ਕਿਉਂਕਿ ਨਹੀਂ, ਇਹਦਾ ਵੀ ਲੱਗ ਜਾਣਾ, ਦੋਨਾਂ ਦਾ ਸੇਮ ਉਮਰ ਹੀ ਆ।
ਜ਼ਰੂਰ ਜਿੱਤਾਂਗੇ ਮਹਾਰਾਜ।
ਤੁਸੀਂ ਇਹ ਥੋੜ੍ਹਾ ਵੇਟ ਕਰਿਓ, ਹੈਂ।
ਅੰਦੋਲਨ ਤਾਂ ਜਿੱਤ
ਤੁਹਾਡਾ ਬੇਟਾ ਵੀ ਆ। ਆ ਵੀਰ ਦੇਖ ਲਓ ਵੀ 2 ਮਹੀਨੇ ਦਾ ਬੇਟਾ ਆਪਣਾ ਘਰੇ ਛੱਡ ਕੇ ਆਇਆ। ਵੀਰ ਕਹਿੰਦਾ ਮੇਰਾ 2 ਮਹੀਨੇ ਦਾ ਬੇਟਾ ਵੀ ਆ। ਭਰਾ, ਤੈਨੂੰ ਵੀ ਸਲੂਟ, ਤੇਰੇ ਜਜ਼ਬੇ ਨੂੰ ਸਲੂਟ, ਤੁਹਾਨੂੰ ਸਾਰਿਆਂ ਨੂੰ ਸਲੂਟ, ਦਿਲੋਂ ਤੁਹਾਨੂੰ ਯਾਰ ਸਲਾਮ ਕਰਦੇ ਆ ਵੀ ਤੁਸੀਂ ਯਾਰ ਬੈਠੇ ਆ, ਤੇ ਜੇ ਖੜਾਂਗੇ, ਲੜਾਂਗੇ ਤਾਂ ਜਿੱਤਾਂਗੇ।
ਮਰਾਂਗੇ, ਸਾਰਾ ਕੁਝ।
ਸਾਰਾ ਕੁਝ ਕਰਨ ਨੂੰ ਨੌਜਵਾਨ ਤਿਆਰ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਧੰਨਵਾਦ।